ਬੀਤੇ ਦਿਨਾਂ ਇੰਡੀਆ ਪਾਕਿਸਤਾਨ ਦੇ ਵਿੱਚ ਤਣਾਅ ਦੇ ਚਲਦੇ ਲਗਾਤਾਰ ਇਹਦੇ ਵਿੱਚ ਹੁਣ ਜੇ ਅਸੀਂ ਗੱਲ ਕਰ ਲਈਏ, ਜਾਸੂਸ ਜਿਹੜੇ ਹੈ ਉਹ ਕਾਬੂ ਕੀਤੇ ਗਏ ਨੇ। punjab police ਨੂੰ ਵੀ ਕਈ ਸਫਲਤਾ ਹਾਸਿਲ ਹੋਈ ਹੈ। ਪਹਿਲਾਂ ਮਲੇਰਕੋਟਲਾ ਤੋਂ ਕਾਬੂ ਕੀਤੇ ਗਏ ਸੀ ਗਜ਼ਾਲਾ, ਯਾਮੀਨ ਮੁਹੰਮਦ, ਤੇ ਹੁਣ ਗੁਰਦਾਸਪੁਰ ਤੋਂ ਵੀ ਇੱਕ ਕਰਨਵੀਰ ਸਿੰਘ, ਸੁਖਪ੍ਰੀਤ ਸਿੰਘ ਨੂੰ ਕਾਬੂ ਕੀਤਾ ਗਿਆ। ਤੇ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ, ਕਿਉਂਕਿ ਤਣਾਅ ਦੇ ਵਿੱਚ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੋਈ, ਲਗਾਤਾਰ punjab police ਇਹਦੇ ਵਿੱਚ ਕੰਮ ਕਰ ਰਹੀ ਸੀ, ਕਈ ਇਨਫੋਰਮੇਸ਼ਨ ਜਿਹੜੀ ਹੈ ਉਹ ਮਿਲੀ ਔਰ ਉਸ ਤੋਂ ਬਾਅਦ ਕਈ ਜਿਹੜੇ ਹੈਗੇ ਕਾਬੂ ਵੀ ਕੀਤੇ ਗਏ ਨੇ, ਕਈਆਂ ਤੋਂ ਪੁੱਛਗਿੱਛ ਹੋ ਰਹੀ ਹੈ ਤੇ ਰਿਕਵਰੀਜ਼ ਵੀ ਹੋਈ ਹੈ। ਸਾਡੇ ਨਾਲ DGP law and order RP Shukla ji, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ੁਕਲਾ ਸਰ, ਕਿਉਂਕਿ ਪਿਛਲੇ ਦਿਨਾਂ ਜਿਹੜਾ ਇੰਡੀਆ ਪਾਕਿਸਤਾਨ ਦੇ ਵਿੱਚ ਤਣਾਅ ਹੋਇਆ, ਲਗਾਤਾਰ punjab police ਨੇ ਵੀ ਇਨਫੋਰਮੇਸ਼ਨ ਦੇ ਆਧਾਰ ਤੇ ਕੰਮ ਕੀਤਾ ਤੇ ਹੁਣ ਜਿਹੜੇ ਜਾਸੂਸ ਫੜੇ ਜਾ ਰਹੇ ਨੇ, ਹਾਲਾਂਕਿ ਇੱਕ ਵੱਡੀ ਅਚੀਵਮੈਂਟ ਅਸੀਂ ਕਹਿ ਸਕਦੇ ਹਾਂ ਕਿਉਂਕਿ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਪ੍ਰੋਵਾਈਡ ਕੀਤੀ ਜਾ ਰਹੀ ਸੀ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆ ਰਿਹਾ ਹੈ, ਕਿੰਨੀ ਗ੍ਰਿਫਤਾਰੀਆਂ ਹਜੇ ਤੱਕ ਹੋਈਆਂ?
ਦੇਖੋ, ਇਹ ਜਿਹੜਾ ਇੰਡੀਆ ਔਰ ਪਾਕਿਸਤਾਨ ਦੇ ਵਿਚਕਾਰ ਜਿਹੜਾ ਟੈਨਸ਼ਨ ਵਧਿਆ ਔਰ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ, ਉਸ ਦੇ ਬਾਅਦ punjab police ਵੱਲੋਂ ਆਪਣੇ ਸਾਰੇ ਇੰਟੈਲੀਜੈਂਸ ਸੋਰਸਸ ਨੂੰ, ਜਿੰਨੇ ਸਾਡੇ ਕਾਊਂਟਰ ਇੰਟੈਲੀਜੈਂਸ ਡਿਪਾਰਟਮੈਂਟ ਹੈ, ਉਸ ਦੇ ਵੱਲੋਂ ਇੱਕ ਵਿਆਪਕ ਅਭਿਆਨ ਚਲਾਇਆ ਜਾ ਰਿਹਾ ਹੈ ਇਹੋ ਜਿਹੇ ਲੋਕਾਂ ਦੇ ਉੱਤੇ ਨਿਗਾਹ ਰੱਖਣ ਲਈ ਜੋ ਕਿਸੇ ਵੀ ਕਿਸਮ ਨਾਲ ਸਪਾਇਨੇਜ ਨਾਲ ਜੁੜੇ ਹੋਣ ਔਰ ਇਸ ਦੀ ਸਾਨੂੰ ਸਫਲਤਾ ਮਿਲੀ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ ਚਾਰ ਵਿਅਕਤੀ ਗ੍ਰਿਫਤਾਰ ਕੀਤੇ ਹੈ। ਦੋ ਮਲੇਰਕੋਟਲੇ ਤੋਂ ਗ੍ਰਿਫਤਾਰ ਹੋਏ ਸੀ, ਇੱਕ ਪਠਾਨਕੋਟ ਔਰ ਬਠਿੰਡੇ ਤੋਂ ਅਸੀਂ ਇੱਕ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਹੈ ਜਿਹੜੇ ਕਿ ਸਪਾਇਨੇਜ ਦੇ ਵਿੱਚ ਸ਼ਾਮਿਲ ਸੀ। ਇਸ ਤੋਂ ਇਲਾਵਾ ਅਸੀਂ we are regularly in touch with other agencies, other states, ਔਰ ਉਹਨਾਂ ਨਾਲ ਅਸੀਂ ਇਹ ਸ਼ੇਅਰ ਕਰ ਰਹੇ ਹਾਂ ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਹੁੰਦੀ ਹੈ। So we are regularly in touch with them ਔਰ ਪੂਰੀ ਤਰ੍ਹਾਂ ਅਸੀਂ ਮੁਸਤੈਦੀ ਨਾਲ ਇਹੋ ਜਿਹੇ ਐਲੀਮੈਂਟਸ ਦੇ ਉੱਤੇ ਨਜ਼ਰ ਬਣਾਈ ਹੋਈ।
ਸਰ, ਅੱਜ ਗੁਰਦਾਸਪੁਰ ਤੋਂ ਵੀ ਦੋ ਕਾਬੂ ਕੀਤੇ ਗਏ ਨੇ, ਜਿਹੜੇ ਕੋਲੋਂ ਮੋਬਾਈਲ ਤੋਂ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਜਿਹੜੇ ਅੱਗੇ ਪ੍ਰੋਵਾਈਡ ਕਰ ਰਹੇ ਸੀਗੇ, ਉਹ ਵੀ ਕਾਬੂ ਕੀਤੇ ਗਏ ਨੇ।
ਜੀ, ਅੱਜ ਦੋ ਵਿਅਕਤੀ ਗੁਰਦਾਸਪੁਰ ਤੋਂ ਕਾਬੂ ਕੀਤੇ ਗਏ ਹਨ ਔਰ ਇਸੇ ਤਰ੍ਹਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਡਾ ਜਿਹੜਾ ਇੰਟੈਲੀਜੈਂਸ ਵਿੰਗ ਹੈ, ਸਾਡੇ ਜਿਹੜੇ ਆਫਸਰਸ ਹੈ, ਪੂਰੀ ਤਰ੍ਹਾਂ ਇਹੋ ਜਿਹੇ ਅਨਸਰਾਂ ਦੇ ਉੱਤੇ ਨਿਗਾਹ ਰੱਖੇ ਹੋਏ ਆ ਔਰ ਜਿੱਥੇ ਵੀ ਕੋਈ ਇਨਫੋਰਮੇਸ਼ਨ ਆਉਂਦੀ, ਇਮੀਡੀਏਟ ਕਾਰਵਾਈ ਕੀਤੀ ਜਾਂਦੀ ਹੈ।
ਸ਼ੁਕਲਾ ਸਰ, ਕਿਉਂਕਿ ਬਾਰਡਰ ਸਟੇਟ ਹੈ ਪੰਜਾਬ, ਬਹੁਤ ਹੀ ਸੈਂਸਿਟਿਵ ਕਹਿ ਸਕਦੇ ਹਾਂ ਅਸੀਂ, ਉਸ ਨੂੰ ਲੈ ਕੇ punjab police ਲਗਾਤਾਰ ਹੋਰ ਵੀ ਕਈ ਚੀਜ਼ਾਂ ਕਰ ਰਹੀ ਹੈ। ਹਾਲਾਂਕਿ ਇਹ ਗ੍ਰਿਫਤਾਰੀਆਂ ਹੋਈਆਂ, ਅਚੀਵਮੈਂਟ ਹੈ, ਪੁੱਛਗਿੱਛ 'ਚ ਵੀ ਕਾਫੀ ਖੁਲਾਸਾ ਹੋਇਆ ਹੈ, ਹਰਿਆਣਾ ਪੁਲਿਸ ਨੇ ਵੀ ਕੀਤੇ। ਕਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਹੈ ਤੇ ਕਿਸ ਤਰ੍ਹਾਂ ਦੀ ਹੋਰ ਸਖਤੀ ਜਿਹੜੀ ਹੈ ਕਹਿ ਸਕਦੇ ਹਾਂ?
ਮੈਂ ਉਹੀ ਦੱਸ ਰਿਹਾ, we are in touch with all the agencies, ਭਾਵੇਂ ਉਹ ਬਾਰਡਰ ਮੈਨੇਜ ਕਰ ਰਹੀਆਂ BSF ਔਰ ਆਰਮੀ ਹੈ, ਮਿਲਟਰੀ ਇੰਟੈਲੀਜੈਂਸ ਹੈ ਜਾਂ ਸਾਡੀ ਜਿਹੜੀ ਹੋਰ ਦੂਸਰੀ ਨੈਸ਼ਨਲ ਏਜੰਸੀਜ਼ ਹੈ, ਸੈਂਟਰਲ ਏਜੰਸੀਜ਼ ਹੈ, ਉਸ ਦੇ ਨਾਲ ਅਸੀਂ ਇੱਕ ਤਾਵੁਨ ਰੱਖਿਆ ਹੋਇਆ ਹੈ ਔਰ ਡੇ ਟੂ ਡੇ ਬੇਸਿਸ ਦੇ ਉੱਤੇ ਅਸੀਂ minute to minute real time information ਇੱਕ ਦੂਜੇ ਨਾਲ ਸ਼ੇਅਰ ਕਰ ਰਹੇ ਹਾਂ ਤਾਂ ਕਿ ਇਹੋ ਜਿਹੇ ਜਿਹੜੇ ਕੋਈ ਅਨਸਰ ਹੈ, ਉਹ ਸਾਡੇ ਕੋਈ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨਾ ਹੋ ਸਕਣ।
ਸ਼ੁਕਲਾ ਸਰ, ਜਿਹੜੇ ਫੜੇ ਗਏ ਨੇ, ਕਾਬੂ ਕੀਤੇ ਗਏ ਨੇ, ਉਹਨਾਂ ਦੀ ਪੁੱਛਗਿੱਛ 'ਚ ਕਈ ਚੀਜ਼ਾਂ ਸਾਹਮਣੇ ਆਈਆਂ punjab police ਦੀ?
ਜੀ, ਉਹ ਸਾਰੀ ਸੰਵੇਦਨਸ਼ੀਲ ਔਰ ਸੈਂਸਿਟਿਵ ਚੀਜ਼ਾਂ ਨੇ ਔਰ ਜਿਹੜੀ ਵੀ ਕੰਸਰਨਡ ਏਜੰਸੀਜ਼ ਹੈ, ਉਹਨਾਂ ਨਾਲ ਉਹ ਸਾਂਝੀ ਕੀਤੀ ਗਈ ਹੈ।
ਠੀਕ ਹੈ, ਹਰਿਆਣਾ ਪੁਲਿਸ ਦੇ ਨਾਲ ਵੀ punjab police ਦਾ ਕੋਆਰਡੀਨੇਸ਼ਨ ਸਰ?
ਜੀ ਬਿਲਕੁਲ, ਹਰਿਆਣਾ ਦੇ ਨਾਲ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਸੈਂਟਰਲ ਏਜੰਸੀਜ਼ ਦੇ ਨਾਲ ਵੀ ਸਾਡਾ ਪੂਰੀ ਤਰ੍ਹਾਂ ਤਾਲਮੇਲ ਹੈ ਔਰ ਅਸੀਂ information, real time information share ਕਰ ਰਹੇ
ਸਰ, ਕੁਝ ਹੋਰ ਚੀਜ਼ਾਂ ਬਾਰਡਰਸ ਏਰੀਆ ਦੇ ਨਾਲ ਲੱਗਦੇ ਕੁਝ ਹੋਰ ਸਖਤੀ ਜਾਂ ਅਪਡੇਟਡ ਜਿਹੜੀ ਹੈਗੀ punjab police ਵੱਲੋਂ ਕੀਤੀ ਗਈ ਹੈ?
ਹਾਂ। ਇਨਫੈਕਟ punjab police ਨੇ ਰਾਈਟ ਫਰੋਮ ਡੇ 1, ਜਿਸ ਦਿਨ ਦਾ ਇਹ ਐਸਕੇਲੇਸ਼ਨ ਹੋਇਆ 6 ਤਰੀਕ ਦੀ ਰਾਤ ਤੋਂ ਲੈ ਕੇ ਹੁਣ ਤੱਕ, punjab police ਸਾਡੀ ਜਿਹੜੀ ਵੀ ਏਜੰਸੀਜ਼ ਹੈ ਉਹਨਾਂ ਦੇ ਨਾਲ ਇਨ ਟੱਚ ਹੈ। ਬੀਐਸਐਫ, ਆਰਮੀ ਦੇ ਨਾਲ ਅਸੀਂ ਤਾਵੁਨ ਰੱਖਿਆ ਹੋਇਆ ਹੈ। ਸੈਕੰਡ ਲਾਈਨ ਆਫ ਡਿਫੈਂਸ ਨੂੰ ਅਸੀਂ ਮਜ਼ਬੂਤ ਬਣਾਇਆ ਹੈ ਔਰ ਰਾਦਰ ਹੋਰ ਮੈਨ ਪਾਵਰ ਉਹਦੇ ਵਿੱਚ ਲਗਾਈ ਹੈ ਤਾਂ ਕਿ ਬਾਰਡਰ ਦੀ ਜਿਹੜੀ ਸਾਡੀ ਲੋਕਾਂ ਦੀ ਗਤੀਵਿਧੀਆਂ ਤੇ ਵੀ ਨਜ਼ਰ ਰੱਖੀ ਜਾ ਸਕੇ ਔਰ ਨਾਲ ਜੇ ਕਿਸੇ ਕਿਸਮ ਦੀ ਅਸਿਸਟੈਂਸ ਸਾਡੀ ਫੌਜ ਨੂੰ ਜਾਂ ਸਾਡੀ ਬੀਐਸਐਫ ਨੂੰ ਜਾਂ ਹੋਰ ਕਿਸੇ ਏਜੰਸੀ ਨੂੰ ਚਾਹੀਦੀ ਹੈ, ਉਹ ਅਸੀਂ ਮੁਹੱਈਆ ਕਰਾਈਏ।
ਤਾਂ ਬਹੁਤ ਜ਼ਰੂਰੀ ਹੈ, ਜਿੱਦਾਂ ਸਰ ਨੇ ਕਿਹਾ ਕਿ ਸੈਕੰਡ ਲਾਈਨ ਆਫ ਡਿਫੈਂਸ ਨੂੰ ਲੈ ਕੇ ਹੋਰ ਵੀ ਕਾਫੀ ਅਪਡੇਟਡ ਕੀਤਾ ਗਿਆ ਹੈ। ਸੈਂਟਰਲ ਏਜੰਸੀਆਂ ਦੇ ਨਾਲ, ਹੋਰ ਵੀ ਕਈ ਜਿਹੜੀ ਵੱਡੀ ਏਜੰਸੀ ਹੈ ਉਹਨਾਂ ਦੇ ਨਾਲ ਲਗਾਤਾਰ ਤਾਲਮੇਲ ਹੈ ਔਰ ਇਹਦਾ ਜਿਹੜਾ ਨਤੀਜਾ ਹੈ ਬਿਲਕੁਲ ਸਾਹਮਣੇ ਦਿਖ ਰਿਹਾ ਹੈ ਕਿ ਜਿਹੜੀ ਗ੍ਰਿਫਤਾਰੀਆਂ ਹੋਈਆਂ, ਚਾਹੇ ਉਹ ਬਠਿੰਡਾ ਦੀ ਗੱਲ ਕਰ ਲਈਏ, ਚਾਹੇ ਉਹ ਗੁਰਦਾਸਪੁਰ ਦੀ ਗੱਲ ਕਰ ਲਈਏ, ਮਲੇਰਕੋਟਲਾ ਦੀ ਗੱਲ ਕਰ ਲਈਏ, ਲਗਾਤਾਰ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਔਰ ਪੁੱਛਗਿੱਛ 'ਚ ਕਈ ਚੀਜ਼ਾਂ, ਜਿੱਦਾਂ ਸਰ ਨੇ ਵੀ ਕਿਹਾ ਕਿ ਹਾਲਾਂਕਿ ਸੈਂਸਿਟਿਵ ਇਨਫੋਰਮੇਸ਼ਨ ਹੈ, it's a part of investigation ਤੇ ਕਈ ਚੀਜ਼ਾਂ ਡਿਸਕਲੋਜ਼ ਨਹੀਂ ਕਰ ਸਕਦੇ, ਲੇਕਿਨ ਗ੍ਰਿਫਤਾਰੀ ਤੋਂ ਜ਼ਰੂਰ ਕਿਤੇ ਨਾ ਕਿਤੇ ਕਾਫੀ ਚੀਜ਼ਾਂ ਦਾ ਖੁਲਾਸਾ ਹੋਇਆ। ਉਸ ਨੂੰ ਲੈ ਕੇ ਲਗਾਤਾਰ ਪੁੱਛਗਿੱਛ ਹੋਰ ਵੀ ਛਾਪੇਮਾਰੀ ਕੀਤੀ ਜਾ ਰਹੀ, ਹੋਰ ਵੀ ਇਨਫੋਰਮੇਸ਼ਨ ਜਿਹੜੀ ਇਕੱਠ ਕਰਕੇ ਅੱਗੇ ਤੋਂ ਅੱਗੇ ਸ਼ੇਅਰ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਹਰਿਆਣਾ ਦੀ ਗੱਲ ਕਰ ਲਈਏ, ਸੈਂਟਰਲ ਏਜੰਸੀਜ਼ ਦੀ ਗੱਲ ਕਰ ਲਈਏ, ਲਗਾਤਾਰ ਆਪਸੀ ਤਾਲਮੇਲ ਹੈ ਜਿਸ ਕਰਕੇ ਕਾਫੀ ਹੋਰ ਵੀ ਚੀਜ਼ਾਂ ਨੂੰ ਅਪਡੇਟ ਕੀਤਾ ਗਿਆ।